ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪੰਜਾਬ ਪੁਲਿਸ 'ਚ ਹਾਂ, ਨਾਲ ਕਬੱਡੀ ਗੇਮ ਖੇਡਦਾ ਜੀ।
ਸ਼ਾਬਾਸ਼।
ਹਾਂਜੀ।
ਤੁਸੀਂ ਜੇ ਪੰਜਾਬ ਪੁਲਿਸ 'ਚ ਆ, ਲੋਕ ਤਾਂ ਤੁਹਾਡੇ ਤੇ ਆਸ ਰੱਖਦੇ ਹੁੰਦੇ ਆ।
ਸਾਰੇ ਆਸ ਅਸੀਂ ਕਿਹਨਾਂ ਤੇ ਰੱਖੀ ਹੈ ਜੀ? ਜਿਨ੍ਹਾਂ ਤੇ ਅਸੀਂ ਆਸ ਰੱਖੀ, ਆਸਾਂ ਤੋੜਦੀਆਂ ਜੀ। ਸਾਨੂੰ ਆਪ ਗੈਂਗਸਟਰਾਂ ਦੀਆਂ ਧਮਕੀਆਂ ਆਈ ਜਾਂਦੀਆਂ, ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ ਸੀਗੀਆਂ ਜੀ।
ਹਾਂ।
ਜਿਹੜਾ ਰੋਜ਼ ਡੇਲੀ ਆਉਣ ਲੱਗ ਗਈ ਜੀ, ਦੋ ਦੋ ਤਿੰਨ ਤਿੰਨ ਕਰਦਾ ਜੀ, ਤੇਰੇ ਮੱਥੇ ਹੀ ਗੋਲੀ ਮਾਰਨੀ ਹੈ ਜੀ, ਤੂੰ ਵੱਡਾ ਵਾਤਾਵਰਨ ਪ੍ਰੇਮੀ ਬਣਿਆ ਫਿਰਦਾ, ਵੱਡਾ ਪਸ਼ੂਆਂ ਪੰਛੀਆਂ ਦੇ ਰਖਵਾਲਾ ਬਣਿਆ ਫਿਰਦਾ ਜੀ।
ਹਾਂ। ਇਹ ਹੈ ਤਰਨਜੀਤ ਸਿੰਘ, ਪਿੰਡ ਮਾਨਕਪੁਰ ਦਾ ਵਸਨੀਕ ਹੈ, ਵਧੀਆ ਕਬੱਡੀ ਦਾ ਖਿਡਾਰੀ ਆ, ਪੰਜਾਬ ਪੁਲਿਸ ਦੇ ਵਿੱਚ ਐਜ ਕਾਂਸਟੇਬਲ ਇਹ ਸਰਵਿਸ ਕਰਦਾ। ਇਹਨਾਂ ਦੇ ਬਜ਼ੁਰਗਾਂ ਨੇ ਕਿਸੇ ਟਾਈਮ ਸਾਰਿਆਂ ਨੇ ਰਲ ਮਿਲ ਕੇ ਇਹ ਫੈਸਲਾ ਕੀਤਾ ਸੀ ਵੀ ਆਹ ਜਿਹੜੀ ਖੂਹ ਵਾਲੀ ਸਾਂਝੀ ਥਾਂ ਆ, ਇਹਦਾ ਖੂਹ ਨਹੀਂ ਛੇੜਨਾ, ਇਹਦੇ ਦਰਖਤ ਨਹੀਂ ਛੇੜਨੇ, ਉਹਦੀ ਜਗ੍ਹਾ ਹੋਰ ਦਰਖਤ ਲਾਉਂਦੇ ਰਹੇ। ਜੇ ਕੋਈ ਪਰਿਵਾਰ ਦੇ ਵਿੱਚੋਂ ਬਜ਼ੁਰਗ ਚੜ੍ਹਾਈ ਕਰਦਾ ਸੀ, ਉਹਦੀ ਯਾਦ ਵਿੱਚ ਦਰਖਤ ਲਾਉਂਦੇ ਰਹੇ। ਜੇ ਕਿਸੇ ਬੱਚੇ ਦੀ ਆਮਦ ਹੋਈ, ਉਹਦੀ ਯਾਦ 'ਚ ਦਰਖਤ ਲਾਉਂਦੇ ਰਹੇ, ਉਹਨਾਂ ਦਾ ਪਾਲਣ ਪੋਸ਼ਣ ਕਰਦੇ ਰਹੇ। ਫਿਰ ਵੀ ਕੁਛ ਇਹਨਾਂ ਦੇ ਕਹਿਣ ਮੁਤਾਬਕ ਪਿੰਡ ਦੇ ਵਸਨੀਕਾਂ ਨੇ ਜਾਂ ਕੋਈ ਹੋਰ ਉਹਨਾਂ ਦੇ ਅੰਗੀਆਂ ਸੰਗੀਆਂ ਨੇ ਰਲ ਕੇ ਜਿਹੜਾ ਆ ਉਹ ਦਰਖਤ ਵੱਢ ਦਿੱਤੇ ਆ। ਜੇ ਇਹਨੇ ਕਾਨੂੰਨੀ ਚਾਰਾਜੋਈ ਤਰਨਜੀਤ ਨੇ ਕੀਤੀ ਤਾਂ ਉਹ ਮਾਫੀ ਮੰਗ ਕੇ ਹੀ ਆਪਣਾ ਖਹਿੜਾ ਛੁਡਵਾਉਣਾ ਚਾਹੁੰਦੇ ਆ। ਇਹ ਏਰੀਏ ਦੇ ਵਿੱਚ ਤਾਂ ਵਾਤਾਵਰਨ ਪ੍ਰੇਮੀ ਦੇ ਵਿੱਚ ਤੌਰ ਤੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਉਹਨਾਂ ਦਾ ਵੀ ਕਾਫੀ ਆਪਣੇ ਏਰੀਏ 'ਚ ਹੋਲਡ ਆ, ਉਹ ਦਰਖਤ ਲਾਉਂਦੇ ਆ, ਸਾਫ਼ ਸੁਥਰੇ ਪਾਣੀ ਦੀ ਗੱਲ ਕਰਦੇ ਆ।
ਹਾਂਜੀ।
ਤੁਸੀਂ ਉਹਨਾਂ ਤੱਕ ਨਹੀਂ ਅਪਰੋਚ ਕੀਤੀ? ਤੁਹਾਡਾ ਪਿੰਡ ਤਾਂ ਉੱਥੋਂ ਸਾਰਾ ਪੰਜ ਦਸ ਕਿਲੋਮੀਟਰ ਤੇ ਆ ਪਿੰਡ ਸਾਰਾ। ਮਾਤਾ ਨਹੀਂ ਡੱਕਦੀ ਵੀ?
ਮਾਤਾ ਜੀ ਕਹਿੰਦੇ ਕਹਿੰਦੇ ਤਾਂ ਏਦਾਂ ਝਟਕਾ ਲੱਗ ਗਿਆ, ਤੂੰ ਰਹਿਣ ਦੇ, ਆਪਾਂ ਕੀ ਲੈਣਾ ਦੇਣਾ, ਮਾੜੀ ਜਿਹੀ ਆਪਾਂ ਬਾਹਰ ਚੱਲ ਜਾਂਦੇ ਆ, ਜਾਂ ਮੇਰੀ ਵਾਈਫ ਵੀ ਬਾਹਰ ਹੀ ਹੈ ਜੀ, ਆਪਾਂ ਤਾਂ ਬਾਹਰ ਚੱਲ ਜਾਂਗੇ ਡਰਦੇ, ਜਿਹੜੇ ਆਪਣੇ ਨੂੰ ਜਿੱਦਾਂ ਥੋ- ਜਿੱਦਾਂ ਮੈਂ ਤਾਂ ਮੁਲਾਜ਼ਮ ਆ, ਆਈ ਨਹੀਂ ਆਵਾਜ਼ ਸਕਦਾ, ਜਿਹੜੇ ਆਪਣੇ ਛੋਟੇ ਬੰਦੇ ਜੋ ਨਹੀਂ ਆਵਾਜ਼ ਸਕਦੇ ਉਹਨਾਂ ਦਾ ਕੀ ਹੋਊਗਾ ਜੀ?
ਹੂੰ। ਹੂੰ। ਹੂੰ।
ਆਪਾਂ ਚੜ੍ਹ ਕੇ ਚੱਲ ਜਾਂਗੇ ਜਾ ਕੇ।
ਨਕੋਦਰ ਹਲਕੇ ਤੋਂ ਵਿਧਾਇਕ ਆ ਬੀਬੀ ਇੰਦਰਜੀਤ ਕੌਰ ਮਾਨ, ਉਹਨੇ ਵਿਧਾਨ ਸਭਾ ਦੇ ਵਿੱਚ ਉਸ ਰਿਪੋਰਟ ਤੇ ਇਹ ਗੱਲ ਲਿਆਂਦੀ ਵੀ ਜਿੱਦਾਂ ਕਿਸੇ ਬੰਦੇ ਤੇ ਡੂੰਘੀ ਸੱਟ ਲੱਗਦੀ, ਉੱਤੇ ਛੱਬੀ ਦਾ ਪਰਚਾ ਹੁੰਦਾ, ਜੇ ਕੋਈ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਉੱਤੇ ਤਿੰਨ ਸੌ ਸੱਤ ਦਾ ਪਰਚਾ ਹੁੰਦਾ, ਜੇ ਕੋਈ ਕਿਸੇ ਨੂੰ ਮਾਰ ਦਿੰਦਾ ਉੱਤੇ ਤਿੰਨ ਸੌ ਦੋ ਦਾ ਪਰਚਾ ਹੁੰਦਾ।
ਹਾਂਜੀ।
ਏਦਾਂ ਹੀ ਉਹਨਾਂ ਨੇ ਵਿਧਾਨ ਸਭਾ 'ਚ ਖੜ੍ਹ ਕੇ ਇਹ ਗੱਲ ਕਹੀ ਵੀ ਕੋਈ ਜੇ ਦਰਖਤ ਦੀ ਟਾਹਣੀ ਕੱਟਦਾ ਉੱਤੇ ਛੱਬੀ ਦਾ ਪਰਚਾ ਹੋਵੇ, ਜੇ ਦਰਖਤ ਨੂੰ ਕੋਈ ਕੱਟ ਦਿੰਦਾ ਉੱਤੇ ਕਤਲ ਦਾ ਪਰਚਾ ਹੋਵੇ ਤਿੰਨ ਸੌ ਦੋ ਦਾ। ਇੱਕ ਪਾਸੇ ਤਾਂ ਸਰਕਾਰਾਂ ਇਹ ਕਹਿ ਰਹੀਆਂ ਹੈ ਤੇ ਉਸੇ ਸਰਕਾਰ ਦੇ ਦੌਰਾਨ ਜੇ ਇਦਾਂ ਹੁੰਦਾ ਕਿ ਉਹਨਾਂ ਨੂੰ ਕੋਈ ਸਿਆਸੀ ਸ਼ਹਿ ਪ੍ਰਾਪਤ ਹੈ ਕਿ ਕੀ ਗੱਲ ਹੈ ਜਿਹੜਾ ਇਹਨੂੰ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab Saar. Punjab Saar ਦੇ ਸਾਡੇ ਅੱਜ ਦੇ ਐਪੀਸੋਡ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਇੱਕ ਐਸੀ ਸ਼ਖਸੀਅਤ ਨਾਲ ਗੱਲਬਾਤ ਕਰਨੀ ਹੈ ਜਿਹੜਾ ਆਪਣਾ ਦੁੱਖੜਾ ਲੈ ਕੇ ਅੱਜ ਸਾਡੇ ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਗੱਲ ਹੈਗੀ ਆ ਵਾਤਾਵਰਨ ਨਾਲ ਸੰਬੰਧਿਤ, ਸਾਡੀ ਵਿਰਾਸਤ ਨਾਲ ਸੰਬੰਧਿਤ।
ਸਾਰੀਆਂ ਗੱਲਾਂ ਅਸੀਂ ਸਾਰੀਆਂ ਜਾਣਾਂਗੇ। ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਪਹੁੰਚੇ ਆ ਤਰਨਜੀਤ ਸਿੰਘ। ਤਰਨਜੀਤ ਸਿੰਘ ਦਾ ਪਿੰਡ ਮਾਨਕਪੁਰ, ਤਹਿਸੀਲ ਸ਼ਾਹਕੋਟ, ਜਿਹੜਾ ਜ਼ਿਲ੍ਹਾ ਜਲੰਧਰ ਦਾ ਬਹੁਤ ਹੀ ਪ੍ਰਸਿੱਧ ਪਿੰਡ ਹੈ। ਤਰਨਜੀਤ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਇਸ ਪ੍ਰੋਗਰਾਮ ਵਿੱਚ ਸਵਾਗਤ ਹੈ। ਜੀ ਆਇਆਂ ਨੂੰ। ਕੀ ਮਸਲਾ ਜੀ ਸਰ?
ਮਸਲਾ ਜੀ ਵਾਤਾਵਰਨ ਦੇ ਅਸਲ ਜਿੱਦਾਂ ਤਿੰਨ ਤਰੀਕ ਨੂੰ ਨਾ ਆਪਣੇ ਰੁੱਖ ਕੱਟੇ ਗਏ ਜੀ, ਪਿੰਡ ਮਾਨਕਪੁਰ।
ਇਹ ਰੁੱਖ ਕਿੱਥੇ ਸੀਗੇ ਜੀ? ਮਾਨਕਪੁਰ ਚ ਰੁੱਖ ਸੀਗੇ।
ਹਾਂਜੀ ਹਾਂਜੀ।
ਕਿੰਨਾ ਕੁ ਥਾਂ ਹੈ ਜਿੱਥੇ ਰੁੱਖ ਲੱਗੇ ਹੋਏ ਆ?
ਦੋ ਕਨਾਲ ਥਾਂ ਸੀਗਾ ਜੀ, ਸਾਂਝੀ ਥਾਂ ਜੀ, ਬਜ਼ੁਰਗਾਂ ਦੀ ਵਿਰਾਸਤੀ ਜਗ੍ਹਾ ਜੀ।
ਸਾਂਝੀ। ਅੱਛਾ ਜੀ। ਹਾਂਜੀ।
ਉਹਦੇ ਵਿੱਚ ਵਿਰਾਸਤੀ ਖੂਹ ਸੀਗਾ, ਉਹਦੇ ਵਿੱਚ ਸਾਰਿਆਂ ਸਾਂਝ ਸੀਗੀ ਤੇ ਉੱਥੇ ਰੁੱਖ ਪੁਰਾਣੇ ਬਜ਼ੁਰਗਾਂ ਦੇ ਜਿਹੜੇ ਲੱਗੇ ਹੋਏ ਸੀਗੇ, ਜਨਮ ਦਿਨ ਦੇ ਗਏ, ਮਰਨ ਦਿਨ ਦੇ, ਇੱਦਾਂ ਰੁੱਖ ਲੱਗੇ ਹੋਏ ਸੀਗੇ।
ਅੱਛਾ ਜੀ। ਅੱਛਾ, ਯਾਨੀ ਕਿ ਉਹਨੂੰ ਤੁਸੀਂ ਖੱਤਿਆਂ 'ਚ ਨਹੀਂ ਸੀ ਰਲਾਇਆ ਹੋਇਆ।
ਨਹੀਂ ਜੀ, ਉਹ ਜਿੱਦਾਂ ਸਾਂਝੀ ਥਾਂ ਸੀ, ਸਾਂਝੀ ਥਾਂ ਹੀ ਪਈ ਸੀ ਉੱਥੇ।
ਅੱਛਾ ਜੀ।
ਹਾਂਜੀ, ਉਹਨਾਂ ਦੇ ਰੁੱਖ ਲੱਗੇ ਹੋਏ, ਪੁਰਾਣਾ ਖੂਹ ਸੀ, ਉਹਦੀ ਇੱਟਾਂ ਸੀਗੀਆਂ ਜੀ।
ਹੂੰ।
ਹਾਂਜੀ, ਕੁਛ ਕੁ ਬੰਦਿਆਂ ਰਲ ਕੇ ਉਹ ਸਾਰਾ ਉਹ ਤਹਿਸ ਨਹਿਸ ਕਰਤਾ ਜੀ।
ਹੂੰ। ਖੂਹ ਵੀ?
ਹਾਂਜੀ, ਖੂਹ ਪਹਿਲਾਂ ਵਾਲੇ ਇਹਨਾਂ ਨੇ ਪੂਰ ਦਿੱਤਾ ਸੀਗਾ ਜੀ, ਤੇ ਜੋ ਉਹਦੇ ਨਾਲ ਰੁੱਖ ਲੱਗੇ ਹੋਏ ਸੀ ਉਹ ਵੀ ਉਹਨਾਂ ਦੇ ਜੀਵ ਜੰਤੂ ਪਸ਼ੂ ਪੰਛੀ ਜਿਹੜੇ ਰਹਿੰਦੇ ਸੀਗੇ, ਉਹਨਾਂ ਨੂੰ ਨੁਕਸਾਨ ਹੋਇਆ ਜੀ।
ਹੂੰ। ਹੂੰ।
ਉਹਨਾਂ ਦੇ ਗਰੋੜੇ ਛੋਟੇ ਛੋਟੇ ਮਰ ਗਏ, ਆਂਡੇ ਟੁੱਟ ਗਏ।
ਹੂੰ। ਨਹੀਂ, ਇਹ ਜਿਹੜਾ ਥਾਂ ਆ, ਜਰਾ ਕੁ ਸਾਡੇ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸੋ ਵੀ ਇਹ ਥਾਂ ਤੁਹਾਡੇ ਬਾਬੇ ਦਾ ਸੀਗਾ?
ਹਾਂਜੀ ਹਾਂਜੀ, ਬਾਬੇ ਦਾਦੇ ਤੋਂ ਪਿੱਛੇ ਤੋਂ ਹੀ ਚੱਲੀ ਆ ਰਹੀ ਹੈ, ਪਿੱਛੇ ਸਾਹ ਚੱਲੀ ਸੀ ਤੌੜਾਂ ਦੀ ਉਹ।
ਪਿੱਛੋਂ ਉਹ ਸਾਂਝੇ ਜਿੱਦਾਂ ਤੌੜ ਹੁੰਦੇ ਖੂਹ ਵਾਲੇ। ਹਾਂਜੀ, ਕਾਫੀ ਪਰਿਵਾਰ ਹੁੰਦੇ ਉਹ ਚ ਤਾਂ।
ਹਾਂਜੀ ਹਾਂਜੀ, ਅਠਾਰਾਂ ਅਠਾਰਾਂ ਜੀ ਤਾਂ ਅਸੀਂ ਜੀ ਆ ਜੀ ਘਰ ਦੇ, ਬਾਕੀ ਜਿਹੜੇ ਹੋਰ ਪਰਿਵਾਰ ਉਹਨਾਂ ਦੇ ਜੀ ਅਠਾਰਾਂ ਅਠਾਰਾਂ ਵੀਹ ਵੀਹ ਏਦਾਂ ਜੀ।
ਤੇ ਗਾਂਹ। ਅੱਛਾ ਜੀ। ਤੇ ਇਹ ਫਿਰ ਕਾਹਤੋਂ ਏਦਾਂ ਰੱਖਿਆ ਹੋਇਆ ਸੀ ਵੀ ਵਾਤਾਵਰਨ ਦਾ ਕਰਕੇ ਵੀ ਇਹਨੂੰ ਰੱਖ ਲਈਏ?
ਸਰ ਵਾਤਾਵਰਨ ਦਾ ਕਰਕੇ ਵੀ ਬੈਠਣ ਖਲੋਣ ਲਈ, ਸਾਂਝਾ ਪਾਉਣ ਲਈ ਬੈਠਣ ਲਈ ਸੀਗਾ ਜੀ।
ਹਾਂ।
ਖੂਹ ਸੀਗਾ ਪੁਰਾਣਾ ਜੀ, ਯਾਦਾਂ ਸੀਗੀਆਂ ਸਾਡੀਆਂ। ਕੋਈ ਬਾਹਰ ਚਲ ਗਏ, ਕੋਈ ਇੱਥੇ ਰਹਿੰਦੇ ਆ, ਬੰਦਾ ਆਉਂਦਾ ਮਿਲ ਵਰਤ ਕੇ, ਇੱਕ ਦੂਜੇ ਨੂੰ ਮਿਲਦੇ ਵਰਤਦੇ ਆ ਜੀ, ਉਹਦਾ ਕਰਕੇ ਸਾਂਝਾ ਸੀ।
ਹੂੰ। ਕਈ ਜਨਮ ਦਿਨ ਤੇ ਵੀ ਕਿਸੇ ਤੇ ਕੋਈ ਦਰਖਤ ਲਾਇਆ ਹੋਣਾ ਤੇ?
ਹਾਂਜੀ, ਜਨਮ ਤੇ ਵੀ ਸਾਡੇ ਬਜ਼ੁਰਗ ਜੋ ਪੂਰਾ ਹੋਇਆ ਤਾਂ ਉਹਨੇ ਅਸਥੀਆਂ ਵੀ ਕਈ ਵਾਰ ਉੱਥੇ ਨੱਪ ਲਈਆਂ ਸੀਗੀਆਂ ਜੀ, ਉਹਨੇ ਯਾਦਾਂ ਜੁੜੀਆਂ ਹੋਈਆਂ ਜੀ।
ਹੂੰ। ਤੁਸੀਂ ਕੰਮ ਕੀ ਕਰਦੇ ਹੋ?
ਮੈਂ ਪੰਜਾਬ ਪੁਲਿਸ 'ਚ ਨਾਲ ਕਬੱਡੀ ਗੇਮ ਖੇਡਦਾ ਜੀ।
ਸ਼ਾਬਾਸ਼।
ਹਾਂਜੀ।
ਤੁਸੀਂ ਜੇ ਪੰਜਾਬ ਪੁਲਿਸ 'ਚ ਆ, ਲੋਕ ਤਾਂ ਤੁਹਾਡੇ ਤੇ ਆਸ ਰੱਖਦੇ ਹੁੰਦੇ ਆ।
ਸਰ ਆਸ ਅਸੀਂ ਕਿਹਨਾਂ ਤੇ ਰੱਖੀ ਹੈ ਜੀ? ਜਿਨ੍ਹਾਂ ਤੇ ਅਸੀਂ ਆਸ ਰੱਖੀ, ਆਸਾਂ ਤੋੜਦੀਆਂ ਜੀ। ਸਾਨੂੰ ਆਪ ਗੈਂਗਸਟਰ ਦੀਆਂ ਧਮਕੀਆਂ ਆਈ ਜਾਂਦੀਆਂ ਵਾਤਾਵਰਨ ਦੇ ਵਿੱਚ ਵੇਲੇ। ਇੱਕ ਵੀਡੀਓ ਪਾਈ ਸੀਗੀ ਸੋਸ਼ਲ ਮੀਡੀਆ ਤੇ।
ਹਾਂ, ਮੈਂ ਵੀ ਦੇਖੀ ਆ, ਉਹ ਬੜੀ ਚਰਚਾ 'ਚ ਆ ਵੀਡੀਓ। ਤੇ ਉਹ ਹੁਣ ਕਿੱਥੇ ਗਏ?
ਹਾਂਜੀ, ਉਹਦਾ
ਉਹ ਡਿਲੀਟ ਹੋ ਗਈ?
ਉਹ ਸਰ ਸੀਨੀਅਰ ਅਫਸਰਾਂ ਨੇ ਹੁਕਮ ਦਿੱਤਾ ਸੀ ਉਹ ਕਰਦੇ ਚੱਲ ਇੱਧਰ ਆਵਾਜ਼ ਨਾ ਪਏ।
ਹਾਂ।
ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ ਸੀਗੀਆਂ ਜੀ। ਜਿੱਦਾਂ ਰੋਜ਼ ਡੇਲੀ ਆਉਣ ਲੱਗ ਗਈ ਜੀ, ਦੋ ਦੋ ਤਿੰਨ ਤਿੰਨ ਕਰਦਾ ਜੀ, ਤੇਰੇ ਮੱਥੇ 'ਤੇ ਗੋਲੀ ਮਾਰਨੀ ਹੈ ਜੀ, ਤੂੰ ਵੱਡਾ ਵਾਤਾਵਰਨ ਪ੍ਰੇਮੀ ਬਣਿਆ ਫਿਰਦਾ, ਵੱਡਾ ਪਸ਼ੂਆਂ ਪੰਛੀਆਂ ਦਾ ਰਖਵਾਲਾ ਬਣਿਆ ਫਿਰਦਾ ਜੀ।
ਹਾਂ। ਨਹੀਂ, ਤਰਨਪ੍ਰੀਤ ਸਿੰਘ, ਤਰਨਜੀਤ ਸਿੰਘ, ਉਹ ਤਾਂ ਮੰਨ ਲਓ ਤੁਹਾਡਾ ਇੱਕ ਪਿੰਡ ਦਾ ਮਸਲਾ, ਤੇ ਉਹ ਚ ਗੈਂਗਸਟਰਾਂ ਦਾ ਤਾਂ ਐਡਾ ਕੋਈ ਹੈ ਹੀ ਨਹੀਂ ਕੋਈ ਚੱਕਰ ਹੈਗਾ, ਜਾਂ ਤਾਂ ਹੋਵੇ ਨਾ ਤੁਸੀਂ ਕੋਈ, ਇਹ ਤਾਂ ਆਪਣੀ ਤੁਸੀਂ ਪੁਰਖਿਆਂ ਦੀ ਵਿਰਾਸਤ ਲਈ ਲੜਾਈ ਲੜਦੇ ਹੋ ਵੀ ਉਹ ਜਿਹੜੇ ਸਾਡੇ ਪੁਰਖਿਆਂ ਨੇ ਦਰਖਤ ਲਾਏ ਆ ਉਹ ਬਰਕਰਾਰ ਰਹਿ ਜਾਣ।
ਇਹਦਾ ਕਿ ਹਾਂਜੀ। ਹਾਂਜੀ।
ਤੇ ਉਦੋਂ ਫਿਰ ਕਿੱਦਣ ਵੱਢੇ ਜੀ ਇਹਨਾਂ ਨੇ?
ਸਰ, ਤਿੰਨ ਜੂਨ ਨੂੰ ਵੱਢੇ, ਜਿੱਦਾਂ ਹੀ ਵਾਤਾਵਰਨ ਪੰਜ ਜੂਨ ਨੂੰ ਵਾਤਾਵਰਨ ਦਿਵਸ ਸੀਗਾ ਜੀ, ਉਹਦੀ ਤਿਆਰੀ ਕਰਦੇ ਆ। ਅੱਗੇ ਵੀ ਮੈਂ ਬਾਲ ਬੂਟੇ ਲਗਾਉਣਾ ਰਹਿੰਦਾ ਜੀ, ਹੋਰ ਵੀ ਲਾਉਣ ਦੀ ਤਿਆਰੀ ਕੀਤੀ ਹੋਈ ਸੀਗੀ ਜਦ।
ਅੱਛਾ ਜੀ। ਪੰਜ ਪੰਜ ਜੂਨ।
ਹਾਂਜੀ ਹਾਂਜੀ। ਤੇ ਤਿੰਨ ਜੂਨ ਨੂੰ ਇਹਨਾਂ ਨੇ ਇੱਦਾਂ ਰੁੱਖਾਂ ਦੀ ਕਟਾਈ ਕਰ ਦਿੱਤੀ, ਕੁਛ ਪੈਸਿਆਂ ਦੀ ਖਾਤਰ,
ਅੱਛਾ। ਇਹ ਪੈਸੇ ਇਹਨਾਂ ਨੇ ਕਿੱਦਾਂ ਉਹ ਕੋਈ
ਜਿੱਦਾਂ ਵੇਚ ਕੇ ਉਹ ਪੈਸੇ ਚਾਰ ਵੀ ਆ ਜਾਣਗੇ, ਜਾਂ ਹੁਣ ਧਾਰਮਿਕ ਮੁੱਦਾ ਬਣੀ ਜਾਂਦੇ ਗੁਰੂ ਘਰ ਦੇ ਆ ਵੀ ਗੁਰੂ ਘਰ ਚੜਾਉਣੇ ਸੀਗੇ। ਚਲੋ
ਵੱਢ ਕੇ ਜੇ ਗੁਰੂ ਘਰ ਚੜਾਉਣਾ ਹੀ, ਗੁਰੂ ਘਰ ਤੋਂ ਬਾਲਣ ਹੋਰ ਨਾ ਕਿਸੇ ਜਗ੍ਹਾ ਤੋਂ ਵੀ ਆ ਸਕਦਾ।
ਹਾਂਜੀ ਹਾਂਜੀ, ਉਹ ਦੱਸਦੇ ਆ, ਕੋਈ ਹੋਰ ਸੋਰਸ ਪੈਦਾ ਕਰ ਲੈਂਦੇ ਜੀ ਬਾਲਣ ਦੇ ਜੀ।
ਹਾਂ ਹਾਂ ਹਾਂ।
ਪਰ ਜਿਹੜਾ ਇਹ ਅੱਜ ਧਾਰਮਿਕ ਭਾਵਨਾਵਾਂ ਨੂੰ ਜਾਂ ਸਾਡੀਆਂ ਜੋ ਇਹ ਦਿ- ਦਿਲ ਦੀਆਂ ਹੁੰਦੀਆਂ ਇੱਛਾਵਾਂ, ਉਹਨਾਂ ਨੂੰ ਬਹੁਤ ਠੇਸ ਪਹੁੰਚੀ ਹੈ ਜੀ।
ਤਰਨਜੀਤ, ਇਹਨਾਂ ਨੇ ਪਹਿਲਾਂ ਜਾਣੀ ਕਿ ਦਰਖਤ ਵੱਢਣ ਤੋਂ ਪਹਿਲਾਂ ਤੇ ਇਹਨਾਂ ਕੀਤੀ ਸੀ ਗੱਲ ਵੀ ਆਪਾਂ ਵੱਢ ਕੇ ਗੁਰਦੁਆਰੇ ਦੇਣੇ ਆ?
ਨਹੀਂ ਸਰ, ਇੱਦਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜੀ ਇਹਨਾਂ ਨੇ।
ਹਾਂ
ਜੇ ਕਹਿੰਦੇ ਤਾਂ ਆਪਾਂ ਸ਼ਾਇਦ ਹੋਰ ਵੀ ਆਪਾਂ ਸਾਧਨ ਪੈਦਾ ਕਰ ਦਿੰਦੇ, ਗੁਰੂ ਘਰ ਜਾ ਕਿਤੇ ਵੀ ਲੋੜ ਪੈ ਗਈ ਸੀ, ਐਮਰਜੈਂਸੀ, ਆਪਾਂ ਨਾਲ ਕਰਦੇ ਜੀ।
ਹਾਂ। ਹੋਰ ਵੀ ਕਿਤੇ ਰੁੱਖ ਰੁੱਖ ਤੁਸੀਂ ਲਾਉਂਦੇ ਆ ਕਿ ਇੱਥੇ ਇਸੇ ਥਾਂ?
ਸਰ, ਸਕੂਲ ਦੇ ਵਿੱਚ ਲਾਏ ਹੋਏ ਆ, ਗਰਾਊਂਡ ਦੇ ਵਿੱਚ ਲਾਏ ਹੋਏ ਆ, ਹੋਰ ਸਿਵਿਆਂ ਦੇ ਵਿੱਚ ਲਾਏ ਹੋਏ, ਆਪਣੇ ਘਰ ਦੇ ਆਲੇ ਦੁਆਲੇ ਬਹੁਤ ਲਾਏ ਹੋਏ ਜੀ।
ਅੱਛਾ ਜੀ।
ਹਾਂਜੀ, ਮੈਂ ਪਹਿਲਾਂ ਤੋਂ ਵਾਤਾਵਰਨ ਜਿੱਦਾਂ ਵਾਤਾਵਰਨ ਨਾਲ ਪਿਆਰ ਆ ਆਪਾਂ ਨੂੰ, ਫੁੱਲ ਬੂਟੇ ਨਾਲ ਪਿਆਰ ਹੈ ਜੀ।
ਤੇ ਉੱਥੇ ਪੁਰਾਣੇ ਦਰਖਤ ਸੀਗੇ?
ਸਟਾਲੀਆਂ ਸੀਗੀਆਂ ਅਗਲੇ ਖੂਹ ਦੇ ਉਹ ਪਿਲਖਣ ਸੀਗੀ, ਉਹ ਪਹਿਲਾਂ ਕੁਝ ਟਾਈਮ ਪਹਿਲਾਂ ਪਹਿਲਾਂ ਵੜ ਦਿੱਤੀ, ਜਿਹੜਾ ਖੂਹ ਵਾਹ ਦਿੱਤਾ ਉਹਨੂੰ, ਤੇ ਉੱਥੇ ਥੋੜੇ ਦੋ ਚਾਰ ਮਾਰਲੇ ਹੋਣੇ ਆ, ਉਹਨਾਂ ਵਿੱਚ ਪੱਠੇ ਬੀਜਤੇ, ਯਾਨੀ ਕਿ ਜਿਹੜੇ ਉੱਥੇ ਰੁੱਖ ਸੀਗੇ ਸਾਰੇ ਉਹ ਖਤਮ ਕਰਤੇ ਜੀ ਇਹਨਾਂ ਨੇ।
ਹਾਂ।
ਇਹਨਾਂ ਉਦੋਂ ਵੀ ਮੇਰਾ ਮਨ ਬਹੁਤ ਦੁਖੀ ਹੋਇਆ ਜੀ। ਹੁਣ ਤਾਂ ਫਿਰ ਇਹਨਾਂ ਨੇ ਦੁਬਾਰਾ ਫੇਰ ਕੋਸ਼ਿਸ਼ ਕੀਤੀ ਸਰ, ਉੱਥੇ ਇੱਦਾਂ ਕੀਤੀ ਕਿ ਤੂੰ ਕਾਮਰੇਡ ਬਣਦਾ ਜਿੱਦਾਂ ਵੀ ਤੂੰ ਵੱਡਾ ਵਾਤਾਵਰਨ ਪ੍ਰੇਮੀ ਬਣਦਾ ਜੀ, ਜਾਂ ਪਿੰਡਾਂ 'ਚ ਹੋਈ ਜਾਂਦੀਆਂ ਗੱਲਾਂ ਬਾਤਾਂ ਜੀ।
ਉਦੋਂ ਨਹੀਂ ਤੁਸੀਂ ਕੋਈ ਕਾਰਵਾਈ ਸਰਕਾਰੀ? ਹੂੰ।
ਤੇ ਹੁਣ ਫਿਰ ਹੁਣ ਵੀ ਇੱਦਾਂ ਕੀਤੀਆਂ ਨੇ।
ਆਪਣੇ ਏਰੀਏ ਦੇ ਵਿੱਚ ਤਾਂ ਵਾਤਾਵਰਨ ਪ੍ਰੇਮੀ ਦੇ ਵਿੱਚ ਤੌਰ ਤੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਉਹਨਾਂ ਦਾ ਵੀ ਕਾਫੀ ਆਪਣੇ ਏਰੀਏ 'ਚ ਹੋਲਡ ਆ।
ਹਾਂਜੀ
ਉਹ ਦਰਖਤ ਲਾਉਂਦੇ ਆ, ਸਾਫ ਸੁਥਰੇ ਪਾਣੀ ਦੀ ਗੱਲ ਕਰਦੇ ਆ। ਤੁਸੀਂ ਉਹਨਾਂ ਤੱਕ ਨਹੀਂ ਅਪਰੋਚ ਕੀਤੀ? ਤੁਹਾਡਾ ਪਿੰਡ ਤਾਂ ਉੱਥੋਂ ਸਾਰਾ ਪੰਜ ਦਸ ਕਿਲੋਮੀਟਰ ਤੇ ਹੈ ਪਿੰਡ ਸਾਰਾ।
ਹਾਂਜੀ, ਦਸ ਕਿਲੋਮੀਟਰ ਦੇ ਆ।
ਹਾਂਜੀ।
ਸਾਰਾ ਰੋਜ਼ ਦੋ ਵਾਰ ਕੀਤੀ, ਦੋ ਤਿੰਨ ਵਾਰ ਸਾਰੇ ਇੱਥੇ ਨਹੀਂ ਨਹੀਂ ਮਿਲੇ ਨਹੀਂ ਜੀ।
ਮਿਲੇ। ਅੱਛਾ।
ਪਰ ਅਸੀਂ ਗਾਂਹ ਸੋਚਿਆ ਵੀ ਉਹਨਾਂ ਨੂੰ ਜਾ ਜਾ ਕੇ ਅਰਜੀ ਜ਼ਰੂਰ ਦੇਵਾਂਗੇ ਜੀ ਵੀ ਸਾਡੀ ਹੈਲਪ ਕੀਤੀ ਜਾਵੇ, ਜੋ ਸਾਡੀ ਭਾਵਨਾ ਨੂੰ, ਵਾਤਾਵਰਨ ਨੂੰ ਜੋ ਇੰਨਾ ਵੀ ਇੱਦਾਂ ਘਾਣ ਕੀਤਾ ਇਹਨਾਂ ਰੁੱਖ ਕੱਟ ਕੇ।
ਹੂੰ। ਉਹਦੇ ਵਿੱਚ ਹੁਣ ਚਲੋ ਤੁਸੀਂ ਪਿੰਡ 'ਚ ਹੀ ਬੈਠੇ ਆ, ਕਿਸੇ ਪੰਚਾਇਤੀ ਬੰਦਿਆਂ ਨੇ ਜਾਂ ਪਿੰਡ ਦੇ ਬੰਦਿਆਂ ਨੇ ਜਾਂ ਕੋਈ ਹੋਰ ਇਲਾਕੇ ਦੇ ਬੰਦਿਆਂ ਨੇ ਉਹਨਾਂ ਨੂੰ ਸਮਝਾਇਆ ਨਹੀਂ ਵੀ ਤੁਸੀਂ ਇਹ ਕਿਉਂ ਕੰਮ ਕਰਦੇ ਹੋ, ਇਹ ਕਾਹਤੋਂ ਦਰਖਤ ਵੱਢਦੇ ਆ? ਤੁਹਾਡੀ ਪੁਰਖਿਆਂ ਨੇ ਇਹ ਫੈਸਲਾ ਕੀਤਾ ਸੀ ਵੀ ਇਹ ਥਾਂ ਆਪਾਂ ਇਕੱਠਾ ਰੱਖ ਲੈਂਦੇ ਆ, ਵੀ ਇਹ ਸਾਫ਼ ਸੁਥਰਾ ਥਾਂ ਰਹਿ ਜਾਊਗਾ, ਵਾਤਾਵਰਨ ਦਾ, ਪਸ਼ੂ ਪੰਛੀ ਦਰਖਤਾਂ ਦੀ ਆ ਕੇ ਛਾਵੇਂ ਬੈਠਣਗੇ। ਤੇ ਉਹ ਕਿਸੇ ਨੇ ਕੋਈ ਤੁਹਾਡਾ ਇਕੱਠੇ ਹੋ ਕੇ ਬਿਠਾਉਣ ਨੂੰ ਜਾਂ ਉਹਨਾਂ ਨੂੰ ਕਿਸੇ ਨੇ ਕਿਹਾ ਨਹੀਂ?
ਸਰ, ਇਕੱਠੇ ਹੋ ਕੇ ਬਿਠਾਉਣ ਨੂੰ ਕਿਹਾ ਵਾ, ਪਰ ਇਹ ਮਾਫੀ ਵੀ ਕਿਸੇ ਚੀਜ਼ ਦਾ ਥੋੜੀ ਹੁੰਦੀ ਹੈ।
ਨਹੀਂ, ਕੀ ਕਹਿੰਦੇ, ਮਾਫੀ ਮੰਗ ਲੈਂਦੇ?
ਮਾਫੀ ਮੰਗਣੀ ਜਿਹੜੇ ਹੁਣ ਇੰਨੇ ਪੰਛੀ ਆ, ਜੀਵ ਆ, ਜਾਂ ਇੰਨੇ ਆਪਣੇ ਰੁੱਖ ਵਾਤਾਵਰਨ ਦਾ ਨੁਕਸਾਨ ਹੋਇਆ, ਉਹਦਾ ਜਾਂ ਇੱਧਰ ਥੋੜੀ ਭਰ ਹੋਈ।
ਹੂੰ।
ਇਹ ਜਿਹੜੀ ਸਾਡੇ ਭਾਵਨਾ ਠੇਸ ਪਹੁੰਚੀ ਆ, ਸਾਡੇ ਬਜ਼ੁਰਗਾਂ ਦੀ ਯਾਦ ਸੀਗੀ, ਕਦੋਂ ਦੇ ਇੱਕ ਦੂਜੇ ਪਰਿਵਾਰ ਜੁੜੇ ਹੋਏ ਸਾਡੇ ਉਹਨਾਂ ਨਾਲ, ਸਾਡੇ ਪੁਰਖਿਆਂ ਗਾਂਹ ਵੀ ਗਾਂਹ।
ਜਿਹੜਾ ਦਿਲੋਂ ਜੁੜੇ ਹੋਏ ਆ ਨਾ, ਦਿਲੋਂ ਜੁੜੇ।
ਉਹ ਸਾਰਾ ਸਾਰਾ ਘਾਣ ਹੋ ਗਿਆ ਜੀ। ਕੱਲ੍ਹ ਨੂੰ ਸਾਡੇ ਬੱਚੇ ਬਾਹਰੋਂ ਆਉਣਗੇ ਜਾਂ ਕਿਤੇ ਆਉਣਗੇ ਜਾਂ ਅਸੀਂ ਬਾਹਰੋਂ ਆਉਣਗੇ, ਕੀ ਦਿਖਾਵਾਂਗੇ ਬੱਚਿਆਂ ਨੂੰ? ਕੁਛ ਵੀ ਹੈ ਨਹੀਂ, ਪੈਸੇ ਦੇ ਲਾਲਚ ਨਾਲ ਸਭ ਕੁਝ ਵੇਚਤਾ, ਸਾਰਾ ਕੁਝ ਖਤਮ ਕਰਤਾ।
ਤੁਸੀਂ ਇਹਨੂੰ ਦਰਖਤ ਨਹੀਂ, ਕਤਲ ਹੀ ਸਮਝਦੇ ਆ ਵੀ ਜਿਹੜੇ ਤੁਹਾਡੇ ਬਜ਼ੁਰਗਾਂ ਦੇ।
ਇਹ ਕਤਲ ਹੀ ਹੈ ਜੀ। ਇਹ ਸਾਡੇ ਮਨ ਤੋਂ।
ਇੱਥੇ ਆਪਣੇ ਤਰਨਜੀਤ, ਇੱਕ ਗੱਲ ਮੈਂ ਮੈਂਸ਼ਨ ਕਰਦਾ, ਨਕੋਦਰ ਹਲਕੇ ਤੋਂ ਵਿਧਾਇਕ ਆ ਬੀਬੀ ਇੰਦਰਜੀਤ ਕੌਰ ਮਾਨ।
ਹਾਂਜੀ।
ਉਹਨੇ ਵਿਧਾਨ ਸਭਾ ਦੇ ਵਿੱਚ ਉਸ ਰਿਪੋਰਟ ਤੇ ਇਹ ਗੱਲ ਲਿਆਂਦੀ ਵੀ ਜਿੱਦਾਂ ਕਿਸੇ ਬੰਦੇ ਤੇ ਡੂੰਘੀ ਸੱਟ ਲੱਗਦੀ, ਉੱਤੇ ਛੱਬੀ ਦਾ ਪਰਚਾ ਹੁੰਦਾ, ਜੇ ਕੋਈ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਉੱਤੇ ਤਿੰਨ ਸੌ ਸੱਤ ਦਾ ਪਰਚਾ ਹੁੰਦਾ, ਜੇ ਕੋਈ ਕਿਸੇ ਨੂੰ ਮਾਰ ਦਿੰਦਾ ਉੱਤੇ ਤਿੰਨ ਸੌ ਦੋ ਦਾ ਪਰਚਾ ਹੁੰਦਾ। ਏਦਾਂ ਹੀ ਉਹਨਾਂ ਨੇ ਵਿਧਾਨ ਸਭਾ 'ਚ ਖੜ ਕੇ ਗੱਲ ਕਹੀ ਵੀ ਕੋਈ ਜੇ ਦਰਖਤ ਦੀ ਟਾਹਣੀ ਕੱਟਦਾ ਉੱਤੇ ਛੱਬੀ ਦਾ ਪਰਚਾ ਹੋਵੇ, ਜੇ ਦਰਖਤ ਨੂੰ ਕੋਈ ਕੱਟ ਦਿੰਦਾ ਉੱਤੇ ਕਤਲ ਦਾ ਪਰਚਾ ਹੋਵੇ ਤਿੰਨ ਸੌ ਦੋ ਦਾ। ਇੱਕ ਪਾਸੇ ਤਾਂ ਸਰਕਾਰਾਂ ਇਹ ਕਹਿ ਰਹੀਆਂ ਆ ਤੇ ਉਸੇ ਸਰਕਾਰ ਦੇ ਦੌਰਾਨ ਜੇ ਇਦਾਂ ਹੁੰਦਾ ਕਿ ਉਹਨਾਂ ਨੂੰ ਕੋਈ ਸਿਆਸੀ ਸ਼ਹਿ ਪ੍ਰਾਪਤ ਹੈ ਕਿ ਕੀ ਗੱਲ ਹੈ ਜਿਹੜਾ ਇਹਨੂੰ
ਸਿਆਸੀ ਜਿਹੜਾ ਕਹਿ ਸਕਦੇ ਹਾਂ ਜੀ, ਪੈਸੇ ਦਾ ਦਬਦਬਾ ਕਹਿ ਸਕਦੇ ਹਾਂ ਜੀ। ਇਸ ਤਾਂ ਕਰਕੇ ਵੀ ਸਾਰੇ ਜਿੰਨੇ ਪੁਰਾਣੀ ਸੋਚ ਦੇ ਬੰਦੇ ਆ, ਥੋੜਾ ਉਹ ਵੀ ਸੋਚ ਲੈਂਦੇ ਕੁਛ ਵੀ ਨਾ ਰੱਖੀ ਆ, ਇਹਨਾਂ ਨੂੰ ਕੀ ਹੋ ਜਾਂਦਾ ਕਾਕਾ, ਕਿਹੜੀ ਗੱਲ ਹੈ ਇਹ, ਵੈਸੇ ਗੱਲ ਨਿਬੇੜ ਲਓ, ਕੋਈ ਤੈਨੂੰ ਪੈਸੇ ਦਵਾ ਦਿੰਦੇ ਆ। ਪੈਸੇ ਮੈਂ ਕੀ ਕਰਨੇ ਆ ਜੀ, ਜੇ ਆਪਣੀ ਯਾਦਾਂ
ਜਿਹੜਾ ਹੁਣ ਸਾਡੇ ਬਜ਼ੁਰਗ ਨੇ ਹੱਥੀਂ ਬੂਟਾ ਲਾਇਆ ਹਨਾ, ਉਹ ਵੱਢਤਾ, ਉਹਨੂੰ ਪੱਟਤਾ, ਤੇ ਉਹਦਾ ਉਹਦਾ ਕੀ ਹੈਗਾ?
ਹਾਂਜੀ, ਉਹਦਾ ਕੋਈ ਮੁੱਲ ਨਹੀਂ।
ਹੈਂ? ਕਿਸੇ ਬੱਚੇ ਦੀ ਯਾਦ 'ਚ ਆਪਾਂ ਉਹਦੇ ਜਨਮ ਦਿਨ ਤੇ ਬੂਟਾ ਲਾਤਾ, ਉਹ ਦਰਖਤ ਬਣ ਗਿਆ, ਉਹਨੂੰ ਵੱਢਤਾ।
ਹਾਂਜੀ, ਸਾਨੂੰ ਤਾਂ ਉਹੀ ਆਪਣੇ ਦਾਦੇ ਪੜਦਾਦੇ ਦਿਖਣ ਡਿਆ ਉਹਨਾਂ ਵਿੱਚ ਯਾਦਾਂ ਹੀ ਖਤਮ ਹੀ ਕਰ ਦਿੱਤੀਆਂ।
ਹੂੰ।
ਉੱਥੇ ਕੀ ਹੋਣਾ, ਕਿੱਦਾਂ ਦਾ ਫੀਲ ਲੱਗੇ ਹੁੰਦਾ ਸੀ ਜਦੋਂ ਯਾਦਾਂ ਹੈ ਰੁੱਖਾਂ ਨਾਲ ਸਾਡੀਆਂ ਸਾਂਝਾਂ ਬਹੁਤ ਚਿਰਾਂ ਦੀਆਂ, ਉਹ ਸਾਰੀਆਂ ਸਾਂਝਾਂ ਖਤਮ ਕਰਤੀਆਂ।
ਕਿੰਨੇ ਕੁ ਬੰਦੇ ਹੈਗੇ ਆ, ਕਿੰਨੇ ਕੁ ਜਿਹੜੇ ਹੈਗੇ ਇਹ?
ਇਹ ਵੀਹ ਬਾਈ ਵੀਹ ਤੋਂ ਬਾਈ ਬੰਦੇ ਹੋਣੇ ਜੀ।
ਵੀਹ ਬਾਈ?
ਹਾਂਜੀ ਹਾਂਜੀ, ਜਿੱਦਾਂ ਆਪਾਂ ਇੱਕ ਦੂਜੇ ਨੂੰ ਗਾਂਹ ਸੱਦ ਕੇ ਸਾਂਝ ਦੇ ਦਿੰਦੇ।
ਨਹੀਂ, ਜਾਣੀ ਕਿ ਤੁਸੀਂ ਵੀਹ ਬਾਈ ਉਸ ਚ ਮਜ਼ਦੂਰ ਆ ਕਿ ਉਹਨਾਂ ਨੇ ਆਪ ਹੀ
ਨਹੀਂ ਨਹੀਂ ਨਹੀਂ, ਆਪ ਹੀ ਸਰਮਾਏਦਾਰ ਬੰਦੇ ਆ।
ਸਰਮਾਏਦਾਰ ਆਪ ਹੀ ਵੱਢੇ ਉਹਨਾਂ ਨੇ ਵੱਢ ਕੇ ਲੈ ਕੇ ਚੱਕ ਕੇ?
ਹਾਂਜੀ ਹਾਂਜੀ। ਨਹੀਂ ਨਹੀਂ, ਰੋਜ਼ ਤੇ ਜਿੱਦਾਂ ਨਹੀਂ ਆਉਣ ਲੱਗੇ ਰੋਜ਼ ਅੱਜ ਫੇਰ ਜਿੱਦਾਂ ਪੰਜ ਨੂੰ, ਪਹਿਲਾਂ ਤਿੰਨ ਜੂਨ ਨੂੰ ਮੈਂ ਕੀਤਾ ਸੀਗਾ, ਪੰਜ ਦਿਨ ਪੰਜ ਤਰੀਕ ਨੂੰ ਆਪਣਾ ਵਾਤਾਵਰਨ ਦਾ ਸੀਗਾ, ਅੱਜ ਫੇਰ ਤੇ ਅਠਾਰਾਂ ਜੂਨ ਅੱਜ ਅੱਜ ਫੇਰ ਇਹਨਾਂ ਨੇ ਚੱਕਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਾਸੇ ਹਟਾਉਣ ਦੀ ਕੋਸ਼ਿਸ਼ ਕੀਤੀ ਵੀ ਜਾਣ ਕੇ ਰੋਕਿਆ ਜਾ ਕੇ ਆਪਣਾ ਵਾਤਾਵਰਨ ਗੱਲ ਕਰੀ।
ਹਾਂ। ਹੂੰ। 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 ਤੇ ਫਿਰ ਅਫਸਰ ਨਹੀਂ ਤੁਹਾਡੇ ਦਖਲ ਦਿੰਦੇ ਵਿੱਚ?
ਅਸਲ ਇਹ ਕੀ ਜਾਂਦੇ ਆ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਹਾਂ।
ਹੁਣ ਗੈਂਗਸਟਰਾਂ ਧਮਕੀਆਂ ਵੀ ਆਈ ਜਾਂਦੀਆਂ ਵਾ, ਫਰਕ ਵੀ ਜਾਂਦੀ।
ਤੇ ਉਹ ਕੀ ਕਹਿੰਦੇ ਆ?
ਇਹ ਵਾਤਾਵਰਨ ਪ੍ਰੇਮੀ ਬਣਾਉਣੀ ਹੈ ਵੱਡਾ ਪੰਛੀ ਕਹਿੰਦਾ ਤੁਹਾਡੀ ਟਾਹਲੀ ਤੇ ਆਣ ਕੇ ਮਿਲਦੇ ਸੀਗੇ ਵੀ ਤੇਰੇ ਮੱਥੇ ਗੋਲੀ ਮਾਰਨੀ ਹੈ, ਫਿਰ ਏਦਾਂ ਉਸ
ਹੂੰ। ਤੁਸੀਂ ਇਹ ਉਹ- ਉਹ- ਉਹਨੂੰ ਰਿਕਾਰਡ ਕੋਡ ਕਰਕੇ ਚੜਾਈਆਂ, ਕੋਈ ਅਫਸਰਾਂ ਨੂੰ ਆਪਦਿਆਂ ਨੂੰ ਦੱਸੋ।
ਹਾਂ ਹਾਂਜੀ ਦਾ ਸੀਨੀਅਰ ਤੁਹਾਨੂੰ ਦੱਸਿਆ ਹੈਗਾ ਜੀ, ਲਿਖਤੀ ਕੰਪਲੇਂਟ ਦਿੱਤੀ ਹੈ ਜੀ, ਅਫਸਰ ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਂਗੇ।
ਹੂੰ।
ਬੜਾ ਔਖਾ।
ਸਰ, ਜੇ ਸਾਡੇ ਆਪ ਜਿੱਦਾਂ ਮੁਲਾਜ਼ਮ ਹੁੰਦੇ ਆ ਸਾਡੀ ਸਾਡੀ ਕੋਈ ਸੁਣਵਾਈ ਨਹੀਂ, ਗੈਂਗਸਟਰਾਂ ਧਮਕੀਆਂ ਜਾਂਦੀਆਂ, ਆਮ ਪਬਲਿਕ ਦਾ ਕੀ ਹਾਲ ਹੋਊਗਾ ਜੀ?
ਤੇਰੇ ਚਾਚੇ ਤਾਏ ਤਰਨਜੀਤ?
ਸਰ, ਚਾਚਾ ਜੀ ਪੂਰੇ ਹੋਏ, ਤਾਇਆ ਜੀ ਪੂਰੇ ਹੋ ਗਏ, ਉਹਨਾਂ ਦੇ ਤਿੰਨ ਬੇਟੀਆਂ, ਦੂਜੇ ਦੇ ਤਿੰਨ ਬੇਟੀਆਂ ਜੀ।
ਤੇ
ਮੈਂ ਦਾਦੀ ਜੀ ਪੂਰੇ ਹੋਏ, ਦਾਦਾ ਜੀ ਪੂਰੇ ਹੋਏ, ਤਾਂ ਮੈਂ ਹੀ ਹਾਂ, ਸ਼ਾਇਦ ਮੇਰਾ ਛੋਟਾ ਭਰਾ ਉਹ ਫੋਰਨ ਤੇ ਰਹਿੰਦਾ ਜੀ, ਤਾਂ ਮੈਂ ਹੀ ਇਕੱਲਾ ਇੱਥੇ ਰਹਿੰਦਾ। ਮੇਰੇ ਫਾਦਰ ਸਾਹਿਬ ਵੀ, ਹਾਂ, ਫਾਦਰ ਸਾਹਿਬ ਵੀ ਪੂਰੇ ਹੋ ਗਏ ਜੀ।
ਸਾਰੇ ਪਰਿਵਾਰ ਚੋਂ ਕੱਲਾ ਤੂੰ ਹੀ ਆ ਇੱਥੇ? ਫਾਦਰ ਸਾਹਿਬ ਵੀ ਪੂਰੇ।
ਹਾਂਜੀ।
ਮਾਤਾ ਨਹੀਂ ਡੱਕਦੀ ਵੀ?
ਮਾਤਾ ਜੀ ਕਹਿੰਦੇ ਕਹਿੰਦੇ ਤਾਂ ਏਦਾਂ ਝਟਕਾ ਲੱਗ ਗਿਆ, ਤੂੰ ਰਹਿਣ ਦੇ, ਆਪਾਂ ਕੀ ਲੈਣਾ ਦੇਣਾ, ਮਾਲੀ ਦਾ ਆਪਾਂ ਬਾਹਰ ਚੱਲ ਜਾਂਦੇ ਆ, ਤੇ ਮੇਰੀ ਵਾਈਫ ਵੀ ਬਾਹਰ ਹੀ ਹੈ ਜੀ।
ਹੂੰ ਹੂੰ
ਆਪਾਂ ਤਾਂ ਬਾਹਰ ਚੱਲ ਜਾਂਗੇ ਡਰਦੇ, ਜਿਹੜੇ ਆਪਣੇ ਨੂੰ ਜਿੱਦਾਂ ਤੂੰ- ਜਿੱਦਾਂ ਮੈਂ ਮੁਲਾਜ਼ਮ ਆ, ਆਈ ਨਹੀਂ ਆਵਾਜ਼ ਸਕਦੇ, ਜਿਹੜੇ ਆਪਣੇ ਛੋਟੇ ਬੰਦੇ ਜਿਹੜੇ ਨਹੀਂ ਆਵਾਜ਼ ਸਕਦੇ ਉਹਨਾਂ ਦਾ ਕੀ ਹੋਊਗਾ ਜੀ?
ਹੂੰ।
ਆਪਾਂ ਚੜ੍ਹ ਕੇ ਚੱਲ ਜਾਂਗੇ ਜਹਾਜ਼। ਮੈਂ ਤੇ ਜੇ ਅਫਸਰਾਂ ਸੀਨੀਅਰ ਅਫਸਰਾਂ ਆਪਣੀ ਨਹੀਂ ਸੁਣਵਾਈ ਕੀਤੀ ਆਪਾਂ ਫਿਰ ਜੋਬ ਤੋਂ ਰਿਜ਼ਾਈਨ ਦੇ ਦੇਣਾ, ਕੋਈ ਫਾਇਦਾ ਨਹੀਂ। ਜਿਵੇਂ ਮੁਲਾਜ਼ਮ ਹੁੰਦੇ ਆ ਸਾਰ ਵੀ ਏਦਾਂ ਨਹੀਂ ਜੋਬ ਤੇ ਇੰਤਜ਼ਾਰ ਨਹੀਂ ਕਰ ਸਕਿਆ, ਆਵਾਜ਼ ਚੱਕ ਸਕਿਆ, ਆਮ ਬੰਦਾ ਕਿੱਥੋਂ ਆਵਾਜ਼ ਚੱਕ ਲੂਗਾ ਜੀ?
ਨਹੀਂ ਤਰਨਜੀਤ, ਤੁਸੀਂ ਬੜੀ ਡਿਸਪਲਿਨ ਫੋਰਸ ਦੇ ਵਿੱਚ ਮੈਂਬਰ ਆ, ਉਹਦੇ ਉਹਦਾ ਇੱਕ ਹਿੱਸਾ ਆ।
ਹਾਂਜੀ।
ਤੁਸੀਂ ਜੇ ਇਦਾਂ ਦਿਲ ਛੱਡ ਗਏ ਤੇ ਫਿਰ ਆਮ ਬੰਦਾ ਕੀ ਹੋ? ਤੁਸੀਂ ਡਿਸਪਲਿਨ ਦੇ ਵਿੱਚ ਸਿਸਟਮ 'ਚ ਰਹਿ ਕੇ ਇਸ ਗੱਲ ਦੇ ਖਿਲਾਫ ਆਵਾਜ਼ ਉਠਾਓ, ਅਫਸਰਾਂ ਆਪਣਿਆਂ ਨੂੰ ਆਪਣੀ ਸਾਰੀ ਗੱਲਬਾਤ ਦੱਸੋ। ਤੇ ਤੁਸੀਂ ਅੱਗੇ ਆਫ the camera ਗੱਲ ਕਰਦੇ ਸੀ ਵੀ ਐਨਜੀਟੀ ਤੱਕ ਵੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੱਕ ਵੀ ਪਹੁੰਚ ਕੀਤੀ ਹੈ ਜੀ।
ਹਾਂਜੀ ਸਰ, ਉਹਨਾਂ ਨੂੰ ਮੇਲ ਕੀਤੀ ਹੈ ਜੀ।
ਅੱਛਾ।
ਆਪਣੇ ਮੁੱਖ ਮੰਤਰੀ ਸਾਹਿਬ ਨੂੰ ਮੇਲ ਕੀਤੀ ਹੈ, ਡੀਜੀਪੀ ਸਾਹਿਬ ਨੂੰ ਮੇਲ ਕੀਤੀ ਹੈ, ਐਸਐਸਪੀ ਸਾਹਿਬ ਨੂੰ ਮੇਲ ਕੀਤੀ ਹੈ, ਡੀਐਸਪੀ ਸਾਹਿਬ ਨੂੰ, ਸਾਰਿਆਂ ਦਾ ਵੱਖ ਵੱਖ ਅਫਸਰਾਂ ਨੂੰ ਤੇ ਵਣ ਵਿਭਾਗ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਮੇਲ ਕੀਤੀ ਹੈ ਜੀ।
ਹਾਂ। ਹੂੰ ਹੂੰ
ਸਾਰੇ ਇਹੀ ਦੱਸ ਕਹੀ ਜਾਂਦੇ ਆ ਜੀ, ਕਰ ਦਾਂਗੇ ਜੀ, ਕੋਈ ਗੱਲ ਨਹੀਂ ਜੀ, ਕੀ ਹੁੰਦਾ ਇਹਨਾਂ।
ਹੂੰ। ਕਿਸੇ ਬੰਦੇ ਨੇ ਉਹਨਾਂ ਨੂੰ, ਦੂਸਰੀ ਧਿਰ ਨੂੰ ਜਾਂ ਤੁਹਾਨੂੰ ਏਦਾਂ ਸੱਦ ਕੇ ਬਿਠਾ ਕੇ, ਜਿੰਨੇ ਅਫਸਰਾਂ ਦਾ ਤੁਸੀਂ ਨਾਂ ਲੈਣ ਦੇ, ਕਿਸੇ ਨੇ ਵੀ ਨਹੀਂ ਆਹਮੋ ਸਾਹਮਣੇ ਬਿਠਾ ਕੇ ਪੁੱਛੀ ਗੱਲ ਵੀ ਕੀ ਗੱਲ ਹੈ?
ਸਰ, ਸ਼ਾਹਪੁਰ ਥਾਣੇ ਦਾ ਗੱਲ ਹੋਈ ਸੀਗੀ ਆਹਮੋ ਸਾਹਮਣੇ ਜੀ, ਕਹਿੰਦੇ ਤੁਹਾਨੂੰ ਮਾਫੀਨਾਮਾ ਕਰਾ ਦਾਂਗੇ ਜੀ।
ਹੂੰ। ਉਹ ਮਾਫੀ ਮੰਗ ਉਹ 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 ਜੇ ਮਾਫੀ ਮੰਗਦੇ ਆ ਤੇ ਇਸ ਗੱਲ ਦਾ ਤੂੰ ਮੰਨ ਗਏ ਨਾ ਵੀ ਅਸੀਂ ਵੱਡੇ।
ਸਰ, ਉਹ ਮਾ- ਇਹ ਗੱਲ ਮੰਨਦੇ ਆ, ਮਾਫੀ ਕਹਿੰਦੇ ਮੰਨ ਲਏ, ਕੋਈ ਵੱਡੇ ਆ, ਕੋਈ ਗੱਲ ਨਹੀਂ, ਪਰ ਸਰ ਜਿਹੜੀਆਂ ਮੇਰੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਹਾਂ, ਪੁਰਖੇ ਬਜ਼ੁਰਗਾਂ ਦੀ ਯਾਦਾਂ ਸੀਗੀਆਂ, ਉਹ ਸਾਰੀਆਂ ਖਤਮ ਹੋ ਗਈਆਂ ਵਾ।
ਤੁਹਾਨੂੰ ਤਾਂ ਆਪਦੇ ਪੁਰਖੇ ਦੀ ਦੇ ਵਿੱਚ ਹੈ ਨਾ।
ਪਹਿਲਾਂ ਪਹਿਲੇ ਹੀ ਖੂਹ ਖਤਮ ਹੋ ਗਈਆਂ, ਹੁਣ ਆਹ ਖੂਹ ਖਤਮ ਹੋ ਗਈਆਂ ਜੀ। ਆਪਾਂ ਤਾਂ ਕਿਸੇ ਦਿਨ ਚੱਲ ਜਾਣਾ, ਆਪਣੀ ਯਾਦਾਂ ਹੀ ਹੁੰਦੀਆਂ ਜੀ। ਜਿੱਦਾਂ ਟਾਹਲੀ ਲਾਈ ਆ, ਬੋਹੜ ਲਾਇਆ, ਪਿੱਪਲ ਲਾਇਆ, ਅੱਗੇ ਇੱਦਾਂ ਹੀ ਲਾਉਂਦੇ ਹੁੰਦੇ ਸੀ ਲੋਕ ਵੀ ਯਾਦ ਰੱਖਣ ਨੂੰ ਕਿਸੇ ਨੂੰ।
ਹੂੰ।
ਆਪਾਂ ਕੀ ਕੁਛ ਪਿਆ ਪਿੱਛੇ, ਆਪਣੀ ਯਾਦਾਂ ਹੀ ਖਤਮ ਕਰਤੀਆਂ।
ਤਰਨਜੀਤ, ਇਹ ਤਾਂ ਚੱਲ ਦਰਖਤ ਦਾ ਵੱਡੀ ਗੱਲ ਆ, ਅੱਗੇ ਪਸ਼ੂ ਵੀ ਏਦਾਂ ਹੁੰਦੇ ਸੀ, ਇਹ ਕਹਿਣਾ ਫਲਾਨੀ ਗੁੱਡੀ ਦੀ ਮੱਝ ਆ, ਇਹ ਬੀਬੀ ਵਾਲੀ ਮੱਝ ਆ, ਇਹ ਚਾਚੇ ਵਾਲੀ ਮੱਝ ਆ, ਤਾਏ ਵਾਲਾ ਬੋਲਦੇ ਆ, ਇੱਕ ਕਿਸਮ ਦਾ ਅਟੈਚਮੈਂਟ ਰੱਖੀ ਹੁੰਦੀ ਸੀ।
ਹਾਂਜੀ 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 ਹਾਂਜੀ।
ਤੇ ਇਹ ਤਾਂ ਦਰਖਤ ਤਾਂ ਇੱਕ ਬਹੁਤ ਦਾਦੇ ਵੇਲੇ ਦੇ ਆ, ਸਾਡੇ ਚਾਚੇ ਤਾਇਆਂ ਦੇ ਵੇਲੇ ਦੇ ਆ।
ਸਰ, ਆਪਾਂ ਕਹਿੰਦੇ ਦਾਦੇ ਵੇਲੇ ਦੇ ਆਪਾਂ ਦਾਦੇ ਵੇਲੇ ਤੋਂ ਆ। ਹਾਂਜੀ ਹਾਂਜੀ।
ਮੇਰੇ ਤਾਇਆ ਜੀ ਭਲਵਾਨੀ ਕਰਦੇ ਸੀ ਮੀਟ ਦੇ ਖਾੜੇ ਜੀ।
ਅੱਛਾ।
ਜਦੋਂ ਮੈਂ ਅਠਾਰਾਂ ਮਹੀਨੇ ਪੂਰਾ ਤਕੜਾ ਸੀਗਾ ਜੀ, ਦੋ ਢਾਈ ਕੁਇੰਟਲ ਦੀ ਲੱਤ ਸੀਗੀ ਜੀ। ਉਹ ਮੈਂ ਚੱਕ ਕੇ ਬੈ- ਪੂਰੀ ਤਰ੍ਹਾਂ ਚੱਕ ਨਹੀਂ ਸਕੇ, ਉਹ ਬੈਠ ਕੇ ਡੰਡ ਬੈਠ ਕੇ ਲਾ ਦਿੰਦੇ ਇੱਥੇ ਆਲਾ ਪੱਟਿਆ ਹੁੰਦਾ ਸੀ। ਕਿੱਡੇ ਕਿੱਡੇ ਬੰਦੇ ਵੀ ਘਰ ਰਹਿੰਦੇ, ਉਹਨਾਂ ਦੀ ਯਾਦਾਂ ਹੀ ਨਹੀਂ ਸਾਰੀਆਂ।
ਜੇ ਹੁਣ ਤੁਸੀਂ ਵੀ ਵਿਦੇਸ਼ ਚੱਲ ਗਏ, ਤੁਸੀਂ ਇੱਕ ਡਿਸਪਲਿਨ ਫੋਰਸ ਦਾ ਹਿੱਸਾ ਹੈ, ਤੁਸੀਂ ਸਪੋਰਟਸਮੈਨ ਆ, ਤੇ ਜੇ ਤੁਸੀਂ ਵੀ ਇਹਨਾਂ ਗੱਲਾਂ ਤੋਂ ਤੰਗ ਆ ਕੇ ਵਿਦੇਸ਼ ਜਾਣ ਬਾਰੇ ਸੋਚ ਰਹੇ ਆ, ਇਹਨੂੰ ਤੰਗ ਆ ਕੇ, ਤੇ ਫੇਰ ਇੱਥੇ ਰਹੂ ਕੌਣ ਪੰਜਾਬ 'ਚ?
ਭਾਈ ਇਸ ਹਿਸਾਬ ਔਖਾ ਜੀ, ਆਪਾਂ ਕਿੱਥੋਂ ਵਿਰਾਸਤ ਵੀ ਸਾਂਭ ਲਾਂਗੇ, ਕਿੱਥੋਂ ਆਪਣੀ ਬੋਲੀ ਸਾਂਭ ਲਾਂਗੇ?
ਹੂੰ।
ਤੇ ਮੇਰੇ ਵਰਗਾ ਬੰਦਾ ਜੀ ਇੱਥੇ ਬਸ ਗੋਡੀਆਂ ਦੇ ਗਿਆ ਜੀ, ਆਮ ਬੰਦੇ ਦਾ ਕੋਈ ਹਾਲ ਨਹੀਂ, ਤਾਂ ਹੀ ਲੋਕੀ ਵਿਦੇਸ਼ਾਂ ਨੂੰ ਭੱਜੀ ਜਾਂਦੇ ਜੀ ਇਸੇ ਕਾਰਨ ਨਾਲ।
ਪਰ ਮੈਂ ਤਾਂ ਇਹ ਅਹ, ਤੁਹਾਨੂੰ ਪਹਿਲਾਂ ਵੀ ਸਲਾਹ ਦਿੱਤੀ, ਹੁਣ ਵੀ ਇਹ ਸਲਾਹ ਦਿੰਦਾ, ਤੁਸੀਂ ਇਸ ਸਿਸਟਮ ਦੇ ਵਿੱਚ ਰਹਿ ਕੇ ਕਾਨੂੰਨੀ ਤੌਰ ਤੇ ਆਪਣੀ ਲੜਾਈ ਲੜੋ, ਆਪਣੇ ਪੁਰਖਿਆਂ ਦੀ ਵਿਰਾਸਤ ਨੂੰ ਬਚਾਉਣ ਲਈ ਲੜਾਈ ਲੜੋ। ਤੇ ਜਿਹੜੀ ਦੂਸਰੀ ਧਿਰ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜੇ ਤੁਸੀਂ ਸਾਡਾ ਪ੍ਰੋਗਰਾਮ ਦੇਖ ਸੁਣ ਰਹੇ ਆ ਤੇ ਜੇ ਤੁਹਾਡਾ ਕੋਈ ਆਪਣਾ ਪੱਖ ਆ, ਤੁਸੀਂ ਸਾਨੂੰ ਸਾਡੇ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਵੀ ਆਪਣਾ ਜਿਹੜਾ ਪੱਖ ਆ ਉਹ ਰੱਖ ਸਕਦੇ ਆ, ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਡਾ ਪੱਖ ਜਾਣਨ ਲਈ ਤੁਹਾਡੇ ਨਾਲ ਸੰਪਰਕ ਕਰਾਂਗੇ। ਪਰ ਇਹ ਜੇ ਥੋੜ੍ਹੀਆਂ ਥੋੜ੍ਹੀਆਂ ਥਾਵਾਂ ਬਦਲੇ ਆਪਾਂ, ਜੇ ਆਪਣੀ ਆਹ ਪਿੱਛੇ ਜੇ ਲੜਾਈ ਵਾਲੀ ਗੱਲ ਸੀਗੀ ਜੀ, ਤੇ ਕਿੱਦਾਂ ਅਹ, ਅਹ, ਮੌਲਾਂ ਦੇ ਬਾਹਰ ਲਾਈਨਾਂ ਲੱਗ ਗਈਆਂ, ਸੌਦਾ ਪੱਤਾ ਜਮ੍ਹਾਂ ਕਰਨ ਲੱਗ ਪਏ, ਤੇ ਜਿਹੜੇ ਹੁਣ ਏਡੇ ਝੁੰਡ ਦੇ ਉੱਤੋਂ ਜਿਹੜੇ ਜੀਵ ਜੰਤੂ ਪੰਛੀ ਉੱਡ ਕੇ ਗਏ ਹੋਣਗੇ, ਉਹਨਾਂ ਦਾ ਵੀ ਤਾਂ ਦਿਲ ਹੀ ਪੁੱਛਿਆ ਜਾਣ ਦਾ। ਉਹਨਾਂ ਨੇ ਆਪਣੇ ਇੰਨੇ ਪੁਰਾਣੇ ਮਕਾ ਅਹ ਦਰਖਤਾਂ ਦੇ ਉੱਤੇ ਆਪਣੇ ਆਲ੍ਹਣੇ ਪਾ ਕੇ ਬੈਠੇ ਹੋਣੇ ਆ, ਉਹਨਾਂ ਦੇ ਉੱਥੇ ਗਾਂਹ ਬੱਚੇ ਹੋਣੇ ਆ, ਉਹ ਜੀਵ ਜੰਤੂ ਵੀ ਉੱਥੋਂ ਸਾਰਾ ਉਜਾੜਾ ਹੋ ਗਿਆ।
ਵੀ ਮੋਰ ਰਹਿੰਦੇ ਸੀਗੇ, ਚਿੜੀਆਂ ਚਿੜੀ ਕਰਦੇ ਰਹਿੰਦੀਆਂ ਸੀ, ਕੋਲਾ ਰਹਿੰਦੇ, ਸਾਰੇ ਨਵੇਂ ਜੀਵ ਜੰਤੂ ਸਾਰੇ ਰਹਿੰਦੇ ਇੱਥੇ, ਤੇ ਨਸ਼ਟ ਕਰਤੇ ਜੀ ਉਹਨਾਂ ਨੇ। ਇਹਨਾਂ ਨੂੰ ਜਿੱਦਾਂ ਜੇ ਆਪਣਾ ਕੋਈ ਘਰ ਢਾਵੇ ਫੇਰ ਪਤਾ ਲੱਗਦਾ ਜੀ ਉਹ ਜਦ ਕਿੱਦਾਂ ਰਹਿੰਦੇ ਹੋਣਗੇ। ਉਹਨਾਂ ਦੇ ਬੱਚੇ ਮਰ ਗਏ ਜੀ, ਆਪ ਬੇਘਰ ਹੋ ਗਏ ਜੀ।
ਸਾਂਝ ਪੈ ਜਾਂਦੀ ਨਾ ਜਿੱਥੇ ਤੁਹਾਡਾ ਦਰਖਤਾਂ ਨਾਲ ਅਟੈਚਮੈਂਟ ਨਾ ਹੋਵੇ, ਉੱਤੇ ਜਾਨਵਰਾਂ ਨਾਲ, ਪੰਛੀਆਂ ਨਾਲ, ਜੇ ਪੰਛੀ ਉੱਪਰ ਰਹਿੰਦੇ ਉਹਨਾਂ ਨਾਲ ਤੁਹਾਡੀ ਸਾਂਝ ਪੈ ਜਾਂਦੀ ਹੈ।
ਹਾਂਜੀ, ਸਾਂਝ ਪੈ ਹਾਂਜੀ।
ਉੱਥੇ ਤੁਸੀਂ ਕੀ ਲਾਸਟ ਸੋਚਿਆ ਹੋਇਆ ਵੀ?
ਨਹੀਂ ਸੋਚ ਇਹਨਾਂ ਪ੍ਰਸ਼ਾਸਨ ਨੂੰ ਵੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਜਿਹੜੀ ਸਾਡੇ ਭਾਵਨਾ ਨੂੰ ਜਿਹੜੀਆਂ।
ਉਹਦਾ ਤਾਂ ਹੱਲ ਹੀ ਕੋਈ ਨਹੀਂ।
ਹਾਂਜੀ।
ਜਿਹੜੇ ਹੁਣ ਬਜ਼ੁਰਗਾਂ ਨੇ ਦਰਖਤ ਲਾਏ ਸੀ, ਤੁਹਾਡੇ ਚਾਚਿਆਂ ਤਾਇਆਂ ਨੇ ਲਾਏ ਜਾਂ ਦਾਦੇ ਨੇ ਲਾਏ, ਉਹ ਤਾਂ ਵੱਢੇ ਗਏ।
ਜਿੱਦਾਂ ਉਹ ਤਾਂ ਵੱਢੇ ਗਏ, ਜਿੱਦਾਂ ਹੋਰ ਰਹਿੰਦੀਆਂ ਜਿਹੜੀਆਂ ਥਾਵਾਂ ਵਾ, ਉਹਨਾਂ ਦੇ ਕੋਈ ਇੱਦਾਂ ਦਾ ਬੰਦਾ ਹੋਰ ਨਵਾਂ ਉੱਠ ਕੇ ਇੱਦਾਂ ਦੀ ਵੀ ਮੰਦਭਾਗੀ ਕਾਰਵਾਈ ਨਾ ਕਰੇ, ਵੀ ਉਹ ਨਸ਼ਟ ਨਾ ਕਰੇ, ਉਹਨੂੰ ਸੇਧ ਮਿਲ ਜਾਵੇ, ਤਾਂ ਕਰਕੇ ਚਾਹੁੰਦਾ ਵੀ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਜਿਹੜੀ ਸਾਡੇ ਭਾਵਨਾ ਨੂੰ ਠੇਸ ਪਹੁੰਚੀ ਆ ਵੀ ਉਹਨਾਂ ਨੂੰ ਕੁਛ ਉਹਨਾਂ ਦਾ ਹਾਈ ਉਹਨਾਂ ਭਰਨਾ ਚਾਹੀਦਾ ਉਹਨਾਂ ਬੰਦਿਆਂ ਨੂੰ।
ਦੋਸਤੋ, ਇਹ ਹੈ ਤਰਨਜੀਤ ਸਿੰਘ, ਪਿੰਡ ਮਾਨਕਪੁਰ ਦਾ ਵਸਨੀਕ ਹੈ, ਵਧੀਆ ਕਬੱਡੀ ਦਾ ਖਿਡਾਰੀ ਆ, ਪੰਜਾਬ ਪੁਲਿਸ ਦੇ ਵਿੱਚ ਐਜ ਏ ਕਾਂਸਟੇਬਲ ਇਹ ਸਰਵਿਸ ਕਰਦਾ। ਇਹਨਾਂ ਦੇ ਬਜ਼ੁਰਗਾਂ ਨੇ ਕਿਸੇ ਟਾਈਮ ਸਾਰਿਆਂ ਨੇ ਰਲ ਮਿਲ ਕੇ ਇਹ ਫੈਸਲਾ ਕੀਤਾ ਸੀ ਵੀ ਆਹ ਜਿਹੜੀ ਖੂਹ ਵਾਲੀ ਸਾਂਝੀ ਥਾਂ ਹੈ, ਇਹਦਾ ਖੂਹ ਨਹੀਂ ਛੇੜਨਾ, ਇਹਦੇ ਦਰਖਤ ਨਹੀਂ ਛੇੜਨੇ, ਉਹਦੀ ਜਗ੍ਹਾ ਹੋਰ ਦਰਖਤ ਲਾਉਂਦੇ ਰਹੇ। ਜੇ ਕੋਈ ਪਰਿਵਾਰ ਦੇ ਵਿੱਚੋਂ ਬਜ਼ੁਰਗ ਚੜ੍ਹਾਈ ਕਰਦਾ ਸੀ, ਉਹਦੀ ਯਾਦ ਵਿੱਚ ਦਰਖਤ ਲਾਉਂਦੇ ਰਹੇ। ਜੇ ਕਿਸੇ ਬੱਚੇ ਦੀ ਆਮਦ ਹੋਈ, ਉਹਦੀ ਯਾਦ 'ਚ ਦਰਖਤ ਲਾਉਂਦੇ ਰਹੇ, ਉਹਨਾਂ ਦਾ ਪਾਲਣ ਪੋਸ਼ਣ ਕਰਦੇ ਰਹੇ। ਫਿਰ ਵੀ ਕੁਛ ਇਹਨਾਂ ਦੇ ਕਹਿਣ ਮੁਤਾਬਕ ਪਿੰਡ ਦੇ ਵਸਨੀਕਾਂ ਨੇ ਜਾਂ ਕੋਈ ਹੋਰ ਉਹਨਾਂ ਦੇ ਅੰਗੀਆਂ ਸੰਗੀਆਂ ਨੇ ਰਲ ਕੇ ਜਿਹੜਾ ਆ ਉਹ ਦਰਖਤ ਵੱਢ ਦਿੱਤੇ ਆ। ਜੇ ਇਹਨੇ ਕਾਨੂੰਨੀ ਚਾਰਾਜੋਈ ਤਰਨਜੀਤ ਨੇ ਕੀਤੀ ਤਾਂ ਉਹ ਮਾਫੀ ਮੰਗ ਕੇ ਹੀ ਆਪਣਾ ਖਹਿੜਾ ਛੁਡਵਾਉਣਾ ਚਾਹੁੰਦੇ ਆ। ਤੇ ਤੁਸੀਂ ਇਹ ਤਰਨਜੀਤ ਸਿੰਘ ਨੇ ਵੀ ਇਹ ਕਿਹਾ ਵੀ ਜੇ ਮੇਰਾ ਪ੍ਰਸ਼ਾਸਨ ਨੇ ਜਾਂ ਮੇਰੇ ਮਹਿਕਮੇ ਨੇ ਜਾਂ ਵਾਤਾਵਰਣ ਮਹਿਕਮੇ ਵੱਲੋਂ ਕੋਈ ਸੁਣਵਾਈ ਨਾ ਹੋਈ ਤੇ ਮੈਂ ਜਿਹੜਾ ਆ ਪੁਲਿਸ ਤੋਂ ਰਿਜ਼ਾਈਨ ਕਰਕੇ ਮੈਂ ਬਾਹਰ ਚਲਾ ਜਾਊਂਗਾ। ਤੋ ਅਸੀਂ ਤਾਂ ਇਹੀ ਕਵਾਂਗੇ, ਤੁਸੀਂ ਇੱਥੇ ਰਹੋ, ਸਿਸਟਮ ਦੇ ਵਿੱਚ ਰਹਿ ਕੇ ਆਪਣੀ ਲੜਾਈ ਲੜੋ। ਹੋਰ ਤਰਨਜੀਤ ਜੇ ਕੁਝ ਕਹਿਣਾ ਚਾਹੁੰਦਾ ਹੋਵੇ?
ਬਸ ਇਹੀ ਹੈ ਜੀ, ਆਪਣੀ ਇਨਸਾਫ ਮਿਲਣਾ ਚਾਹੀਦਾ ਵਾ। ਜੋ ਜੀਵ ਜੰਤੂ ਮਰੇ ਆ, ਜੋ ਸਾਡੇ ਬਜ਼ੁਰਗਾਂ ਦੀ ਯਾਦਾਂ ਸੀਗੀਆਂ ਕੰਮ ਜੁੜੀਆਂ ਸੀਗੀਆਂ ਜੀ, ਉਹਨਾਂ ਕੰਮ ਨੂੰ ਠੇਸ ਪਹੁੰਚੀ ਹੈ, ਦਿਲ ਨੂੰ ਠੇਸ ਪਹੁੰਚੀ ਹੈ, ਯਾਦਾਂ ਨਾਲ।
ਨਹੀਂ ਨਹੀਂ, ਇਹ ਜਿਹੜੀਆਂ ਧਮਕੀਆਂ ਆਉਂਦੀਆਂ, ਤੁਸੀਂ ਉਹ ਆਪਣੇ ਅਫਸਰ ਨੂੰ ਦੱਸਿਆ ਨਹੀਂ? ਉਹ ਰੁਕਿਆ ਨੀ?
ਸਰ, ਦੱਸਿਆ ਜੀ।
ਉਹ ਕੋਈ ਠੱਲ ਨਹੀਂ ਪਈ?
ਸਰ, ਕੱਲ੍ਹ ਪਰਸੋਂ ਥੋੜ੍ਹਾ ਜਿਹਾ ਫੋਨ ਕਰਿਆ ਜੀ ਹੁਣ, ਕਿੱਦਾਂ ਨੈਤੀਆਂ ਦਾ ਇੱਧਰ ਗੋਲੀ ਮਾਰ ਦੇਣੀ ਨੇ, ਅੱਗੇ ਸੰਗੀਆਂ ਨੂੰ ਫੋਨ ਕਰਾਉਣ ਲੱਗ ਗਏ ਸੀ ਵੀ।
ਤੇ ਇਹ ਆਉਣ ਤੁਸੀਂ ਪੁਲਿਸ ਫੋਰਸ ਦੇ ਵਿੱਚ ਆ, ਪਹਿਲਾਂ ਵੀ ਸੀ ਕਿ ਜਦੋਂ ਦਾ ਦਰਖਤਾਂ ਵਾਲੇ ਮਸਲੇ ਕਿਤੇ, ਕਿਉਂਕਿ ਤੁਸੀਂ ਉੱਥੇ ਡਿਪਾਰਟਮੈਂਟ 'ਚ ਨੌਕਰੀ ਕਰਦੇ ਹੋ, ਤੁਹਾਡਾ ਬਹੁਤ ਬੰਦਿਆਂ ਨਾਲ ਇੱਧਰ ਉੱਧਰ ਵਾਹ ਪੈਂਦਾ ਹੈ।
ਹਾਂਜੀ। ਸਾਰੇ ਜਿੱਦਾਂ ਨਹੀਂ ਸਰ, ਜਦੋਂ ਪੰਜ ਜੂਨ ਪੰਜ ਜੂਨ ਨੂੰ ਮੈਂ ਵੀਡੀਓ ਪਾਈ ਆ ਵਾਤਾਵਰਨ ਦਿਵਸ ਵੇਲੇ ਵੀ ਇੱਦਾਂ ਪੰਛੀਆਂ ਵੀ ਇੱਦਾਂ ਘਾਣ ਹੋਇਆ ਵਾ, ਰੁੱਖ ਕੱਟੇ ਆ ਸਾਡੇ ਤਾਂ, ਉਦੋਂ ਤੋਂ ਹੀ ਸਰ ਇੱਦਾਂ ਕਾਲਾਂ ਆਉਣ ਲੱਗੀਆਂ ਜੀ।
ਹੂੰ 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 ਤੇ ਇਸੇ ਕੇਸ ਨਾਲ ਸੰਬੰਧਿਤ ਆਉਂਦੀਆਂ?
ਹਾਂਜੀ ਹਾਂਜੀ, ਪੰਛੀਆਂ ਦਾ ਰਖਵਾਲਾ ਬਣਦਾ, ਰੁੱਖਾਂ ਦਾ ਰਖਵਾਲਾ ਬਣਦਾ ਤੇ ਕਾਮਰੇਡੀ ਤੇਰੀ ਕੱਟਣੀ ਹੈ ਜੀ।
ਹੂੰ ਹੂੰ ਵੀ ਦਰਖਤਾਂ ਨਾਲ ਸਾਂਝ ਪਾਉਣੀ ਆ ਜਾਂ ਪੰਛੀਆਂ ਨਾਲ ਸਾਂਝ ਪਾਉਣੀ, ਇਹ ਚ ਕਾਮਰੇਟੀ ਵਾਲਾ ਤਾਂ ਕੋਈ
ਹਾਂਜੀ, ਇਹ ਉਹੀ ਕਾਨੂੰਨੀ ਬਣਦਾ, ਜਾਂ ਰੁੱਖ ਵੱਢਤੇ ਅਗਲੇ, ਕੋਈ ਗੱਲ ਨਹੀਂ, ਵੱਢਤੇ ਤਾਂ ਵੱਢਤੇ ਸਹੀ, ਏਦਾਂ ਇਹ ਨਹੀਂ ਚੱਲ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਥੋੜ੍ਹੀ ਹੁੰਦੀ ਹੈ।
ਹੂੰ
ਜਿਹੜਾ ਸਾਡਾ ਪਿਆਰ ਮੁਹੱਬਤ ਸੀਗਾ, ਇੰਨੀ ਚਿਰ ਦਾ ਜੁੜਿਆ ਹੋਇਆ ਸੀਗਾ, ਜਦੋਂ ਖੂਹ ਜਾਈਦਾ ਦੇਖੀਦਾ ਸੀਗਾ, ਸਾਡੇ ਬਜ਼ੁਰਗਾਂ ਦੀ ਯਾਦ ਚੇਤੇ ਆਉਂਦੀ ਸਾਨੂੰ, ਯਾਦ ਆਉਂਦੇ ਸੀਗੇ ਬਜ਼ੁਰਗ, ਵੇਖਦੇ ਸਾਡਾ ਖੂਹ ਹੁੰਦਾ ਸੀ, ਆਹ ਸੀਗਾ, ਹੌਲੀ ਸਾਰਾ ਕੁਝ ਤਹਿਸ ਨਹਿਸ ਕਰਤਾ ਜੀ।
ਹੂੰ
ਫਿਰ ਭਾਵਾਂ ਨੂੰ ਠੇਸ ਪਹੁੰਚੀ ਬਹੁਤ ਜ਼ਿਆਦਾ।
ਚਲੋ, ਸੋ ਦੂਸਰੀ ਧਿਰ ਨੂੰ ਵੀ ਬੇਨਤੀ ਆ, ਇਸ ਮਸਲੇ ਦਾ ਕੋਈ ਬਹਿ ਕੇ ਹੱਲ ਕੱਢੋ। ਜੇ ਦਰਖਤ ਜੇ ਵੱਢੇ ਗਏ, ਉਹਦੇ ਵੱਟੇ ਉਸੇ ਥਾਂ ਤੇ ਕੋਈ ਹੋਰ ਵਿਰਾਸਤੀ ਦਰਖਤ ਵੀ ਲਗਾਏ ਜਾ ਸਕਦੇ ਆ। ਸੋ ਜੇ ਦੂਸਰੀ ਧਿਰ ਨੇ ਵੀ ਕੋਈ ਸਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਸੋ ਤਰਨਜੀਤ ਜੀ, ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਵੋ, ਤੁਸੀਂ ਆਪਣੇ ਪੁਰਖਿਆਂ ਦੀ ਵਿਰਾਸਤ ਨੂੰ ਸਾਂਭਣ 'ਚ ਕਾਮਯਾਬ ਹੋਵੋ। ਤੁਸੀਂ ਸਾਡੇ ਇਸ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਜੀ।